ਦੋਸਤੋ, ਜੇ ਤੁਸੀਂ ਆਹ ਵੀਡੀਓ ਨਹੀਂ ਨਾ ਦੇਖੀ ਤੇ ਤੁਸੀਂ ਕੁਛ ਨਹੀਂ ਵੇਖਿਆ। ਆ ਜਿਹੜੀਆਂ ਵਿਆਹ ਕਰਾਉਣ ਤੋਂ ਬਾਅਦ ਤੇ ਜਦੋਂ ਦੋ ਤਿੰਨ ਬੱਚੇ ਹੋ ਜਾਂਦੇ ਆ ਤੇ ਫਿਰ ਆਸ਼ਕੀਆਂ ਮਾਰਦੀਆਂ ਨਾ, ਤੇ ਉਹਨਾਂ ਦਾ ਆਹ ਹਾਲ ਹੁੰਦਾ ਆ। ਤੇ ਵੀਡੀਓ ਨੂੰ ਕਰਦੇ ਆ ਸਟਾਰਟ ਤੇ ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ।
ਪਹਿਲੀ ਵਾਰ ਕਿਸੇ ਮਾਂ ਨੇ ਆਪਣੀ ਕੁੜੀ ਨੂੰ ਸੰਸਕਾਰ ਦੇ ਕੇ ਵਿਆਹ ਕੀਤਾ ਕਿ ਵਿਆਹ ਤੋਂ ਬਾਅਦ ਸ਼ਰੇਆਮ ਮੂੰਹ ਨਹੀਂ ਮਾਰਨਾ, ਕਾਲੀ ਗੱਡੀ 'ਚ ਬਹਿ ਕੇ ਮਾਰਨਾ। ਜੀ ਹਾਂ, ਬੰਦੇ ਨੇ ਆਪਣੀ ਘਰਵਾਲੀ ਨੂੰ ਆਸ਼ਿਕ ਨਾਲ ਰੰਗਰਲੀਆ ਬਣਾਉਂਦੇ ਗੱਡੀ 'ਚ ਫੜਿਆ ਤੇ ਬੰਦੇ ਨੇ ਆਈਪੀਐਲ ਮੈਚ ਨਾਲੋਂ ਵੀ ਤੇਜ਼ ਉਹਦੇ ਡੰਡੇ ਨਾਲ ਚੌਕੇ ਛੱਕੇ ਮਾਰੇ।
ਬਹਿ ਕੇ ਮਾਰਨਾ, ਗੱਡੀ 'ਚ ਫੜਿਆ।
ਨਹੀਂ ਯਕੀਨ ਤਾਂ ਪਹਿਲੇ ਇਹ ਦੇਖ ਲਓ ਤੁਸੀਂ।
ਰੰਗਰਲੀਆਂ ਮਨਾ ਰਹੀ ਸੀ ਜਨਾਨੀ, ਗੱਡੀ 'ਚ ਬੈਠ ਕਰ ਰਹੀ ਸੀ ਆਸ਼ਕੀ।
ਵੇਖੋ,
ਮੌਕੇ।
ਵੇਖ ਲਿਆ। ਮੈਂ ਹਮੇਸ਼ਾ ਚਾਹੁੰਦਾ ਸੀ ਯਾਰ ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਸਮਝਿਆ ਜਾਂਦਾ, ਪਰ ਜਦੋਂ ਕੁੜੀ ਏਦਾਂ ਦੇ ਗੰਦ ਪਾਉਂਦੀ, ਉਹਨੂੰ ਮੁੰਡਿਆਂ ਵਾਂਗੂ ਕੁੱਟਿਆ ਕਿਉਂ ਨਹੀਂ ਜਾਂਦਾ? ਇਹ ਬਾਈ ਨੇ ਅੱਜ ਮੇਰੀ ਰੀਝ ਪੂਰੀ ਕਰਤੀ ਯਾਰ। ਜਿਹੜਾ ਮੁੰਡਾ ਹੈ, ਵੀਡੀਓ ਰਾਹੀਂ ਮੈਂ ਕਹਿਣਾ ਚਾਹੁੰਦਾ ਕਿ ਯਾਰ ਜਿਹੜਾ ਮੁੰਡਾ ਹਾਲੇ ਵੀ ਕੁੜੀਆਂ ਪਿੱਛੇ ਰੋ ਰਹੇ ਹੋ ਨਾ ਬਾਈ, ਇੱਥੇ ਜਨਾਨੀਆਂ ਤੱਕ ਦੇ ਮੁੱਲ ਪੈ ਰਹੇ ਆ। ਜਿਨ੍ਹਾਂ ਦੀ ਫਿਤਰਤ ਹੀ ਵਿਕਣ ਦੀ ਬਣ ਗਈ, ਤੁਸੀਂ ਉੱਥੋਂ ਸੱਚਾ ਪਿਆਰ ਭਾਲਦੇ ਹੋ।
ਬਹੁਤ ਸਹੀ ਕੀਤਾ, ਬਿਲਕੁਲ ਸਹੀ ਗੱਲ,
ਅੱਜ ਇਹਦੀ ਜਨਾਨੀ ਹੈ, ਕੱਲ ਨੂੰ ਤੁਹਾਡੀ ਜਨਾਨੀ ਇੱਥੇ ਹੋਊਗੀ। ਕਿਉਂ? ਕਿਉਂਕਿ ਤੁਸੀਂ ਮਿੰਨਤਾਂ ਕਰਨ ਲੱਗੇ ਹੋਏ ਹੋ ਯਾਰ। ਜੇ ਹੁਣ ਵੀ ਤੁਹਾਨੂੰ ਲੱਗਦਾ ਯਾਰ ਮੈਂ ਮਿੰਨਤਾਂ ਕਰਕੇ ਪਿਆਰ ਲੈ ਲਾਂ, ਮੇਰੀ ਹੋ ਜਾ, ਮੈਂ ਤੇਰੇ ਲਈ ਸਭ ਕੁਝ ਕਰ ਦੂੰਗਾ, ਵੀਰੇ ਮਿੰਨਤਾਂ ਕਰਕੇ ਫੁੱਲਾਂ ਵਾਲਾ ਹਾਰ ਤਾਂ ਪਾ ਲੂੰਗੇ ਗਲ 'ਚ, ਫਿਰ ਉੱਚ ਜਿਹਨੇ ਫੁੱਲ ਹੋਣਗੇ ਉਹਨੇ ਆਸ਼ਕਾਂ ਨੂੰ ਨਾਲ ਐਕਸੈਪਟ ਕਰਿਓ ਕਿ ਆ ਜਾ ਕਾਲੀ ਗੱਡੀ 'ਚ ਰੰਗਰਲੀਆ ਤੂੰ ਵੀ ਜਾ ਕੇ ਬਣਾ ਲਈ ਤੇ ਉਹਨੂੰ ਖੁਦ ਛੱਡ ਕੇ ਆਈਓ।
ਬਿਲਕੁਲ ਸਹੀ ਗੱਲ ਕਹੀ।
ਯਾਰ ਇੱਕ ਟਾਈਮ ਲਈ ਗਧੇ ਨੂੰ ਵੀ ਪਤਾ ਸਾਲਾ ਸਿੱਧਾ ਤੁਰਨਾ, ਸਿਰਫ ਇਹਨਾਂ ਨੂੰ ਪਤਾ ਕਿ ਜਿੱਥੇ ਪੈਸਾ, ਭਾਵੇਂ ਵਿਆਹ ਹੋਵੇ, ਬੱਚੇ ਹੋਏ ਹੋਣ, ਕੁਝ ਨਹੀਂ ਪਤਾ, ਉਹਨਾਂ ਨੇ ਉੱਥੇ ਹੀ ਤੁਰ ਪੈਣਾ ਜਿੱਥੇ ਪੈਸਾ। ਯਾਰ ਟਰਸਟ ਟਰਸਟ ਕਹਿ ਕੇ ਤੁਸੀਂ ਅੰਨੇ ਬਣੀ ਜਾ ਰਹੇ ਹੋ ਯਾਰ, ਘਰ ਦੀ ਨੂੰਹਾਂ ਨੂੰ ਵੇਚਣ ਲੱਗੇ ਹੋਏ ਹੋ, ਸਬਜ਼ੀਆਂ ਨਾਲੋਂ ਵੀ ਸਸਤੇ ਮੁੱਲ ਪੈ ਰਹੇ ਆ ਇਹਨਾਂ ਦੇ। ਪੈਸਾ ਕਮਾਓ ਯਾਰ, ਜਿਹੜੇ ਇੱਥੇ ਪੈਸਾ ਕਮਾਓਗੇ ਤੁਹਾਡੀ ਕੀ ਦੂਜਿਆਂ ਦੀ ਜਨਾਨੀ ਵੀ ਸਾਲੀ ਤੁਹਾਡੇ ਕੋਲ ਆਊਗੀ। ਐਵੇਂ ਨਾ ਘਰ ਦੀ ਨੂੰਹਾਂ ਨੂੰ ਵੇਚੀ ਚੱਲੋ। ਲੱਗੀ ਸਮਝ?
ਇਸ ਦੋਸਤੋ, ਜਿਹੜੀਆਂ ਏਦਾਂ ਕਰਦੀਆਂ ਉਹਨਾਂ ਨਾਲ ਆਹੀ ਕੁਝ ਹੋਣਾ ਚਾਹੀਦਾ ਹੈ। ਮੈਂ ਤੇ ਕਹਿੰਦਾ ਕਿ ਉਹਨਾਂ ਨੂੰ ਉਸੇ ਟਾਈਮ ਤਲਾਕ ਦੇ ਕੇ ਉਹਨਾਂ ਦੇ ਘਰ ਤੋਰ ਦੇਣਾ ਚਾਹੀਦਾ ਆ। ਕਿਉਂ? ਕਿਉਂਕਿ ਜੇ ਉਹ ਅੱਜ ਇਹ ਕਰ ਰਹੀ ਹੈ, ਲਾਗੇ ਦੂਜੀ ਵੀ ਕਰੇਗੀ, ਤੀਜੀ ਵੀ ਕਰੇਗੀ। ਬਾਕੀ ਦੋਸਤੋ, ਕਮੈਂਟ ਕਰਕੇ ਤੁਸੀਂ ਦੱਸਣਾ ਕਿ ਉਹ ਬੰਦੇ ਨੇ ਸਹੀ ਕੀਤਾ। ਧੰਨਵਾਦ।